Punjab की और बाहर की स्थिति और। प्रधानमंत्री तो हर रोज ऐसे बयान देते हैं, कई दफा आज बयान कुछ देते हैं, अगले दिन फिर <laughs> बदल लेते हैं बयान। ਮੇਰੀ ਗੱਲ ਸੁਣੋ, ਮੈਂ ਪ੍ਰੈਸ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਖਹਿਰਾ ਸਾਹਿਬ ਦੇ ਬਿਆਨਾਂ ਨਾਲ Punjab ਦੀ ਕਾਂਗਰਸ ਤੇ ਹਿੰਦੁਸਤਾਨ ਦੀ ਕਾਂਗਰਸ ਬਿਲਕੁਲ ਸਹਿਮਤ ਨਹੀਂ।
ਸੁਖਪਾਲ ਸਿੰਘ ਖਹਿਰਾ ਦੇ ਬਿਆਨ ਤੋਂ ਟਾਲਾ ਵੱਟ ਰਹੇ ਇਹ ਨੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੇ ਸਪਸ਼ਟ ਕੀਤਾ ਹੈ ਕਿ ਖਹਿਰਾ ਦੇ ਬਿਆਨ ਦੇ ਨਾਲ ਕਾਂਗਰਸ ਬਿਲਕੁਲ ਸਹਿਮਤ ਨਹੀਂ ਹੈ। ਦਰਅਸਲ ਸੁਖਪਾਲ ਸਿੰਘ ਖਹਿਰਾ ਨੇ ਬਿਆਨ ਦਿੱਤਾ ਸੀ ਕਿ ਹਿਮਾਚਲ ਦੀ ਤਰ੍ਹਾਂ Punjab ਦੇ ਵਿੱਚ ਵੀ ਕਾਨੂੰਨ ਲਿਆਂਦਾ ਜਾਏ ਤਾਂ ਜੋ ਕੋਈ ਗੈਰ ਪੰਜਾਬੀ ਸਿੱਧਾ Punjab 'ਚ ਵੋਟਰ ਨਾ ਬਣ ਸਕੇ, ਜ਼ਮੀਨ ਨਾ ਖਰੀਦ ਸਕੇ ਤੇ ਸਰਕਾਰੀ ਨੌਕਰੀ ਨਾ ਲੈ ਸਕੇ। ਇਸ ਮਸਲੇ ਤੇ ਵਿਵਾਦ ਹੋਇਆ ਤੇ ਹੁਣ ਕਾਂਗਰਸ ਨੂੰ ਸਪਸ਼ਟੀਕਰਨ ਦੇਣਾ ਪਿਆ।
ਮੇਰੀ ਗੱਲ ਸੁਣੋ, ਮੈਂ ਪ੍ਰੈਸ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਖਹਿਰਾ ਸਾਹਿਬ ਦੇ ਬਿਆਨਾਂ ਨਾਲ Punjab ਦੀ ਕਾਂਗਰਸ ਤੇ ਹਿੰਦੁਸਤਾਨ ਦੀ ਕਾਂਗਰਸ ਬਿਲਕੁਲ ਸਹਿਮਤ ਨਹੀਂ। ਇਹ ਉਹਨਾਂ ਦੇ ਪਰਸਨਲ ਬਿਆਨ ਨੇ। ਮੈਂ ਬਕਾਇਦਾ ਤੌਰ ਕਹਿ ਦਿੱਤਾ, ਹਰ ਹਿੰਦੁਸਤਾਨੀ ਨੂੰ ਹਰ ਸੂਬੇ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਪੂਰਨ ਹੱਕ ਏ ਆਪਣੀ ਵੋਟ ਬਣਾਉਣ ਦਾ ਵੀ, ਕੰਮ ਲੈਣ ਦਾ ਵੀ। ਸੋ ਖਹਿਰਾ ਸਾਹਿਬ ਦੇ ਨਿੱਜੀ ਵਿਊਜ਼ ਨੇ, ਕਾਂਗਰਸ ਇਹਨਾਂ ਦੇ ਵਿਊ ਨਾਲ ਸਹਿਮਤ ਨਹੀਂ।
ਸੁਖਪਾਲ ਸਿੰਘ ਖਹਿਰਾ ਦੇ ਬਿਆਨ ਦੇ ਨਾਲ ਤਾਂ ਕਾਂਗਰਸ ਇਤਫਾਕ ਨਹੀਂ ਰੱਖਦੀ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਬਿਆਨ ਦਿੱਤਾ ਹੈ, ਉਸ ਤੇ ਪਲਟਵਾਰ ਬਾਜਵਾ ਨੇ ਕੀਤਾ ਹੈ।
Punjab की और बाहर की स्थिति और। Punjab में सीधे तौर पहले टाइम से ही देखो, वो लीडिंग पार्टी है, वो गवर्नमेंट में, हम ऑपोजिशन में, तो we are opposed to each other। ये तो कोई दो राय नहीं। वो तो अगर पूछना है तो वहाँ का जो हमारी स्टेट्स के यूनिट्स हैं, आप उनसे पूछिए। इधर हमारा प्रधानमंत्री क्या कहते हैं? प्रधानमंत्री तो हर रोज ऐसे बयान देते हैं, कई दफा आज बयान कुछ देते हैं, अगले दिन फिर <laughs> बदल लेते हैं बयान। तो प्राइम मिनिस्टर साहब तो इस दफा मैं ऐसे बौखलाहट की निशानी, जैसे जैसे बीजेपी हर राउंड में पीछे चल रही है, ऐसे बौखलाहट की शुरुआत हो रही है। इंडिया अलायंस का क्या प्रधानमंत्री जी को अब 6 महीने के बाद पता चला है? इंडिया अलायंस में ये जो आम आदमी पार्टी है, it is a partner of India Alliance, but in Punjab, Punjab में हमारा कोई इनसे लेना देना नहीं।